IPL ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ Faridkot ਦੇ Cricketer ਨਮਨ ਧੀਰ ਨੂੰ ਇਸ ਵਾਰ ਮੁੰਬਈ ਇੰਡੀਅਨਸ ਨੇ IPL ਦੇ Mega Auction ਦੇ ਵਿੱਚ 5.25 Crore ਰੁਪਏ ਦੇ ਵਿੱਚ ਖਰੀਦਿਆ ਹੈ। ਨਮਨ ਧੀਰ ਇਸ ਪੱਧਰ ਤੇ ਪਹੁੰਚਣ ਵਾਲੇ Faridkot ਦੇ ਪਹਿਲੇ ਖਿਡਾਰੀ ਬਣ ਗਏ ਹਨ। ਇਸ ਨਾਲ ਨਮਨ ਧੀਰ ਨੇ ਨਾ ਸਿਰਫ Faridkot ਦਾ ਨਾਮ ਰੌਸ਼ਨ ਕੀਤਾ, ਬਲਕਿ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਨਮਨ ਧੀਰ ਨੂੰ ਪਿਛਲੇ ਸਾਲ ਮੁੰਬਈ ਇੰਡੀਅਨਸ ਨੇ 20 ਲੱਖ ਰੁਪਏ ਦੇ ਵਿੱਚ ਟੀਮ ਦੇ ਨਾਲ ਜੋੜਿਆ ਸੀ ਤੇ ਇਸ ਨਾਲ ਜੋ ਹੈ ਪੂਰੇ ਹੀ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਨਮਨ ਧੀਰ ਦੀ ਇਸ ਪ੍ਰਾਪਤੀ ਤੇ ਉਸ ਦੇ ਘਰ ਪਿਤਾ ਨਰੇਸ਼ ਕੁਮਾਰ ਧੀਰ ਅਤੇ ਮਾਤਾ ਨਿਰੂਪਮਾ ਨੂੰ ਵਧਾਈਆਂ ਦੇਣ ਵਾਲਿਆਂ ਦੀ ਭੀੜ ਲੱਗੀ ਹੋਈ ਹੈ। ਦੱਸੇ ਕਿ ਬਰਜਿੰਦਰਾ ਕਾਲਜ ਦੇ ਵਿਦਿਆਰਥੀ ਨਮਨ ਧੀਰ ਨੇ 11 ਸਾਲ ਦੀ ਉਮਰ ਦੇ ਵਿੱਚ ਕ੍ਰਿਕਟ ਖੇਡਣੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ ਉਸਨੇ ਪਹਿਲਾਂ ਸਥਾਨਕ ਪੱਧਰ ਉੱਤੇ ਅਤੇ ਫਿਰ ਜ਼ਿਲ੍ਹਾ ਅਤੇ ਰਾਜ ਪੱਧਰ ਤੇ ਖੇਡਣਾ ਸ਼ੁਰੂ ਕਰ ਦਿੱਤਾ। ਨਮਨ ਨੂੰ ਦਸੰਬਰ 2022 ਦੇ ਵਿੱਚ ਰਣਜੀ ਟਰਾਫੀ ਦੇ ਲਈ ਚੁਣਿਆ ਗਿਆ ਅਤੇ ਉਹ ਇਸ ਟਰਾਫੀ ਲਈ ਚੁਣੇ ਜਾਣ ਵਾਲੇ ਜ਼ਿਲ੍ਹੇ ਦੇ ਪਹਿਲੇ ਖਿਡਾਰੀ ਵੀ ਸਨ। ਨਮਨ ਧੀਰ ਦੀ ਸ਼ੁਰੂਆਤੀ ਕੋਚਿੰਗ ਗਗਨ ਸੰਧੂ ਕੋਚ ਨੇ ਦਿੱਤੀ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਨੇ ਵੀ ਨਮਨ ਨੂੰ ਇਸ ਪ੍ਰਾਪਤੀ ਤੇ ਵਧਾਈ ਦਿੱਤੀ ਹੈ।
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। 8 ਸਾਲ ਦਾ ਬੇਟਾ ਗਰਾਊਂਡ 'ਚ ਜਾਣ ਲੱਗ ਗਿਆ ਸੀ ਬਜਿੰਦਰਾ ਕਾਲਜ ਦੇ ਵਿੱਚ। ਗਗਨ ਸੰਧੂ ਨੇ ਇਹਦਾ ਕੋਚ ਸੀ, ਉਹ ਵਿਚਾਰੇ ਇਸ ਦੁਨੀਆ 'ਚ ਨਹੀਂ ਰਹੇ ਹੁਣ। ਤੇ ਡਾਕਟਰ ਬਾਵਾ ਸੈਕਟਰੀ, ਉਹਨਾਂ ਨੇ ਵੀ ਇਹਦੀ ਬੜੀ ਮਦਦ ਕਰੀ ਹੈ। ਤੇ ਬਾਕੀ ਇਹਨੇ ਮਿਹਨਤ ਬੜੀ ਕਰੀ ਹੈ, ਕਿੱਟ ਇਹ ਟੰਗੀ ਰੱਖਦਾ ਜੀ ਮੋਢਿਆਂ ਤੇ। ਸਾਨੂੰ ਤਾਂ ਸਵੇਰੇ ਪਤਾ ਲੱਗਦਾ ਜੀ ਕਿ ਵੀ ਇਹ ਮੈਚ ਖੇਡਣ ਚੱਲੇ ਆ। ਪੜ੍ਹਾਈ 'ਚ ਮੀਡੀਅਮ ਸੀਗਾ, ਮਗਰ ਫੇਲ ਕਦੇ ਨਹੀਂ ਹੋਇਆ। ਦੇਖੋ, ਪਿਛਲੇ ਵਾਰ IPL ਦੇ ਵਿੱਚ ਇਹਦੀ ਅੱਛੀ ਰਹੀ ਹੈ ਪਰਫਾਰਮੈਂਸ, ਤੇ ਇਸੇ ਲਈ ਮੁੰਬਈ ਇੰਡੀਅਨ ਨੇ ਤੇ RTM card ਵੀ ਯੂਜ਼ ਕਰਿਆ। ਇਹ ਦੋ ਵਾਰੀ ਸ਼ੇਰੇ ਪੰਜਾਬ ਕੱਪ ਇਹਦੀ ਕਪਤਾਨੀ ਜਿੱਤਿਆ ਗਿਆ। ਇੱਕ ਵਾਰੀ ਇਹ ਪੰਜਾਬ ਦੀ ਟੀਮ ਨਮੀਬੀਆ ਗਈ ਤਾਂ ਉਦੋਂ ਵੀ ਇਹ ਕੱਪ ਜਿੱਤ ਕੇ ਲਿਆਏ ਨਮਨ ਦੀ ਕਪਤਾਨੀ ਦੇ ਵਿੱਚ, ਇਹ ਪੰਜਾਬ ਦੀ ਟੀਮ ਨਾਲ ਜੀ।
ਇਸ ਵਾਰ ਮੁੰਬਈ ਇੰਡੀਅਨ ਲਈ ਇਹ ਖੇਡ ਰਿਹਾ।
ਹਾਂਜੀ।
ਚੰਗੇ ਨਾਮੀ ਪਲੇਅਰ ਇਸ ਟੀਮ ਦੇ ਵਿੱਚ ਨੇ।
ਹਾਂ, ਉਹਦੇ ਵਿੱਚ ਨਾਮੀ ਪਲੇਅਰ ਨੇ ਜੀ, ਤਿੰਨ ਕੈਪਟਨ ਖੇਡ ਲਏ ਨੇ ਟੀਮਾਂ ਦੇ। ਬਹੁਤ ਅੱਛੀ ਸੀ ਜੀ, ਪਰਿਵਾਰਕ ਤੌਰ ਤੇ ਵੀ ਠੀਕ ਹੈ, ਦੋਸਤਾਂ ਨਾਲ ਵੀ ਅੱਛਾ ਸੀ। ਕਦੇ ਸਾਨੂੰ ਇਹਨੇ ਮਤਲਬ ਕੋਈ ਇਹੋ ਜਿਹਾ ਲਾਂਭਾ ਨਹੀਂ ਦਵਾਇਆ ਕਿ ਵੀ ਲੜਾਈ ਕਰਕੇ ਆਇਆ ਹੋਵੇ, ਸਾਨੂੰ ਪਿੱਛੇ ਜਾਣਾ ਪਿਆ ਹੋਵੇ, ਇਹੋ ਜਿਹਾ ਕੋਈ ਲਾਂਭਾ ਨਹੀਂ ਇਹਦਾ। ਕੇਂਦਰੀ ਵਿਦਿਆਲਿਆ ਦੇ ਵਿੱਚ ਸਟੱਡੀ ਕਰੀ ਹੈ ਜੀ, ਕੇਂਦਰੀ ਵਿਦਿਆਲਿਆ ਸਕੂਲ ਕੰਨੀਓ ਵੀ ਖੇਡਿਆ ਤੇ ਬਜਿੰਦਰਾ ਕਾਲਜ ਦੇ ਵਿੱਚ ਇਹਨੇ ਉਹ ਟ੍ਰੇਨਿੰਗ ਲਈ ਹੈ। ਅੰਡਰ 19, ਅੰਡਰ 16 ਚ ਵੀ ਖੇਡਿਆ, ਪਹਿਲਾਂ ਅੰਡਰ 16, ਫਿਰ ਅੰਡਰ 19, ਫਿਰ 23।
ਡਿਸਟ੍ਰਿਕਟ ਦੀ ਉਹ ਕਪਤਾਨ ਹੀ ਰਿਹਾ ਹਰ ਟੀਮ ਦਾ। ਜਿਹੜਾ ਪੰਜਾਬ 'ਚ ਖੇਡਿਆ ਆਪਣਾ PCA ਵੱਲੋਂ, ਉਹ ਉਹਦੇ 'ਚ ਕਪਤਾਨੀ ਇਹਨੇ ਇੱਕ ਮੈਚ ਕਰੀ ਹੈ ਨਮੀਬੀਆ ਦੇ 'ਚ। ਆਲਰਾਊਂਡਰ ਹੈ ਜੀ, ਪਹਿਲਾਂ ਤਾਂ ਬੈਟਸਮੈਨ ਸੀ, ਹੁਣ ਬਾਲ ਵੀ ਕਰਦਾ। ਹੋਪ ਹੈ ਜੀ ਇੰਡੀਆ ਦੀ ਟੀਮ ਦੇ ਵਿੱਚ ਜਾਣ ਦੀ ਇਹਦੀ। ਉਮੀਦ ਅਸੀਂ ਤਾਂ ਪੂਰੀ ਰੱਖਦੇ ਹਾਂ ਵੀ ਸਾਲ ਡੇਢ ਸਾਲ ਦੇ ਵਿੱਚ ਇੰਡੀਆ ਟੀਮ 'ਚ ਖੇਡਦਾ ਮਿਲੇਗਾ। ਪਰਿਵਾਰ 'ਚ ਬੜਾ ਅੱਛਾ ਮਾਹੌਲ ਹੈ। ਇਹਨਾਂ ਦੀਆਂ ਦੋ ਸਿਸਟਰ ਹੈ ਜੀ, ਤੇ ਇੱਕ ਸਿਸਟਰ ਇਹਨਾਂ ਦੀ ਕੈਨੇਡਾ ਵਿਆਹੀ ਹੋਈ ਹੈ, ਇੱਕ ਸਿਸਟਰ ਆਸਟ੍ਰੇਲੀਆ ਵਿਆਹੀ ਹੋਈ ਹੈ। ਸ਼ੁਰੂ ਸ਼ੁਰੂ 'ਚ ਤਾਂ ਸਾਨੂੰ ਲੱਗਦਾ ਸੀ, ਜਦੋਂ ਇਹਨੇ ਕੋਈ ਮਤਲਬ ਪਲੱਸ 2 ਤੋਂ ਬਾਅਦ ਸਾਡਾ ਥੋੜ੍ਹਾ ਜਿਹਾ ਹੌਸਲਾ ਟੁੱਟਿਆ ਸੀ ਕਿ ਵੀ ਚਲੋ ਬੱਚੇ ਨੂੰ ਹੁਣ ਖੇਡਾਂ 'ਚੋਂ ਹਟਾਈਏ ਤੇ ਪੜ੍ਹਾਈ ਕੰਨੀ ਲਾਈਏ। ਇਹ ਕਹਿੰਦਾ ਮੈਨੂੰ ਇੱਕ ਸਾਲ ਹੋਰ ਦੇ ਦਿਓ। ਅਸੀਂ ਕਿਹਾ ਚੱਲ ਜਾ, ਦਿੱਤਾ। ਉਸ ਤੋਂ ਬਾਅਦ ਇਹਨੇ ਬਹੁਤ ਖੁਸ਼ੀ ਹੁੰਦੀ ਸੀ ਜੀ ਸਾਨੂੰ। ਅਸੀਂ ਕਦੇ ਇਹਨੂੰ ਗੇਮ ਕੰਨੀਓਂ ਨਹੀਂ ਹਟਾਇਆ ਕਿ ਵੀ ਜਾ। ਮੈਂ ਇਹਨੂੰ ਇੱਕ ਗੱਲ ਕਹੀ ਸੀ, ਜਾਂ ਤਾਂ ਆਪਣਾ ਬਲੈਕ ਬੋਰਡ ਤੇ ਨਾਂ ਦਿਖਾ ਦੇ ਜਾਂ ਟੀਵੀ 'ਚ ਦਿਖਾ ਦੇ ਮੈਨੂੰ। ਕਹਿੰਦਾ ਮੈਂ ਟੀਵੀ ਤੇ ਦਿਖਾਊਂਗਾ। ਮੈਂ ਕਿਹਾ ਚੱਲ ਠੀਕ ਹੈ।
ਇਸ ਵਕਤ ਨਮਨ ਹੁਣ ਕੀ ਪਰਫਾਰਮ ਕਰ ਰਿਹਾ?
ਬਹੁਤ ਉਹ ਇਸ ਟਾਈਮ ਗੁਜਰਾਤ 'ਚ ਖੇਡ ਲਿਆ ਜੀ, ਕੱਪ ਹੈ, ਉਹ ਗੁਜਰਾਤ 'ਚ ਪੰਜਾਬ ਦੀ ਟੀਮ ਕੰਨੀਓਂ ਖੇਡ ਲਿਆ। ਹਾਂਜੀ ਹਾਂਜੀ, ਰਾਜਕੋਟ।
ਇਸ ਗਰਾਊਂਡ ਲਈ, Faridkot ਲਈ, ਸਭ ਲਈ ਇਹ ਬਹੁਤ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਾ ਇੱਕ ਉੱਥੋਂ ਤੱਕ ਪਹੁੰਚਿਆ ਹੈ, ਜਿਹੜਾ ਮਤਲਬ ਅੱਜ ਤੱਕ ਕੋਈ ਇਹ ਮਾਈਨਰ ਡਿਸਟ੍ਰਿਕਟ ਕੀ ਕਹਿਣਾ ਚਾਹੀਦਾ, ਮਾਲਵੇ ਤੋਂ ਕੋਈ ਨਹੀਂ ਹੋਰ ਬੱਚਾ ਪਹੁੰਚਿਆ, ਤੇ ਇਹ ਬਹੁਤ ਵੱਡੀ ਉਪਲਬਧੀ ਹੈ ਨਮਨ ਦੀ। ਔਰ ਉਹਦੇ ਨਾਲ ਸਾਡੀ ਸਭ ਦੀ ਜਿਹੜਾ ਹੈ ਸਤਰ ਜਿਹੜਾ ਹੈ ਕ੍ਰਿਕਟ ਦਾ ਔਰ ਸਪੈਸ਼ਲੀ ਇਸ ਗਰਾਊਂਡ ਦਾ ਬਹੁਤ ਵੱਧਦਾ ਹੈ। ਨਹੀਂ, ਹੁਣ ਇਸ ਵੇਲੇ ਉਹ IPL ਵਿੱਚ ਮੁੰਬਈ 11 ਲਈ ਪਿਛਲੀ ਵਾਰ ਵੀ ਖੇਡਿਆ, ਪਰ ਲੇਕਿਨ ਐਤਕੀ ਉਹਦੀ ਜਿਹੜੀ ਹੈ, ਕਿਉਂਕਿ ਉਹ ਖੇਡਿਆ ਬਹੁਤ ਅੱਛਾ ਪਿਛਲੀ ਵਾਰੀ, ਐਤਕੀ ਉਹ ਬੋਲੀ ਵਿੱਚ ਪੈ ਗਿਆ। ਪਿਛਲੀ ਵਾਰ ਉਹਨਾਂ ਨੇ ਸਟ੍ਰੇਟ ਇਹਨੂੰ ਲਿਆ ਸੀ, ਉਹਦੇ ਵਿੱਚ ਇਹਨੂੰ 25 ਲੱਖ ਮਿਲ ਰਿਹਾ ਸੀ ਨਾ। ਉਹ ਹੁਣ ਐਤਕੀ ਬੋਲੀ ਵਿੱਚ ਪਿਆ ਤੇ ਉਹ 5.25 ਕਰੋੜ ਤੇ ਜਾ ਕੇ ਉਹਦੀ ਬੋਲੀ ਉਹਨੇ ਮੁੰਬਈ ਇੰਡੀਅਨਸ ਨੇ ਹੀ ਉਹਨੂੰ ਫਿਰ ਤੋਂ ਖਰੀਦਿਆ। ਨਹੀਂ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਮਤਲਬ ਉਹ ਸ਼ੁਰੂ ਤੋਂ ਨਾ ਅੰਡਰ 16 ਸੀ ਜਦ ਇੱਕ ਬੜੇ ਉਸ ਵੇਲੇ ਇੱਕ ਇਸ ਗਰਾਊਂਡ ਤੇ ਉਹਨੇ ਇੱਕ ਦਿਨ ਵਿੱਚ 400 ਰਨ ਮਾਰਿਆ। ਅੰਡਰ 476, ਮਤਲਬ ਮੋਰ ਦੈਨ ਪਲੱਸ 400।
476 ਸਰ।
ਔਰ ਸਭ ਤੋਂ ਵੱਡੀ ਗੱਲ ਹੈ, ਉਸ ਤੋਂ 2 ਦਿਨ ਪਹਿਲੇ ਅੰਡਰ 16 ਹੀ ਜਿਹੜਾ ਹੈ ਸ਼ੁਭਮਨ ਗਿੱਲ ਵੀ ਖੇਡਦਾ ਸੀ। ਦੋਨੋਂ ਇਹ ਹਾਣੀ ਨੇ, ਉਹ ਮੋਹਾਲੀ ਲਈ ਖੇਡਦਾ ਸੀ, ਇਹ ਇਹਦੇ ਲਈ ਖੇਡਦਾ ਸੀ। ਬਸ ਥੋੜਾ ਜਿਹਾ ਇਹ ਜ਼ਿਲ੍ਹਾ ਜਿਹੜਾ ਹੈ ਨਾ ਸਾਡਾ ਚੰਡੀਗੜ੍ਹ ਤੋਂ ਦੂਰ ਹੋਣ ਕਰਕੇ ਥੋੜਾ ਜਿਹਾ ਅਸੀਂ ਇਸ ਮਾਮਲੇ ਵਿੱਚ ਸਫਰ ਕਰਦੇ ਹੀ ਕਰਦੇ ਹਾਂ, ਤੇ ਬਸ ਇਸ ਕਰਕੇ ਹੈ। ਨਹੀਂ ਤੇ ਇਹ ਮੇਰਾ ਇਹ ਕਹਿਣਾ ਹੈ ਕਿ ਉਹਦੇ ਬਰਾਬਰ ਦਾ, ਸਗੋਂ ਮੇਰਾ ਤੇ ਬੱਚਾ, ਮੈਂ ਤੇ ਉਸ ਤੋਂ ਅੱਛਾ ਸੋਚਦਾ, ਪਰ ਸਿਰਫ ਟਾਈਮ ਦਾ ਗੈਪ ਹੈ। ਮੇਰੇ ਹਿਸਾਬ ਤੇ ਇਹ ਵੀ ਉਸੇ ਲੈਵਲ ਤੇ ਪਹੁੰਚੇਗਾ। ਪਹਿਲੇ ਤੁਸੀਂ ਮੰਨੋ, ਜਦ ਸ਼ੁਰੂ ਵਿੱਚ ਅਸੀਂ ਕਿਵੇਂ ਕਰਦੇ ਸਾਂ ਕਿ ਸਾਡੀ 11 ਜਿਹੜੇ ਨੇ ਇਹ ਬੱਚੇ ਮੈਚਾਂ ਵਾਲੇ ਦਿਨ ਵਿੱਚ ਆ ਜਾਣ, ਕਿਉਂਕਿ ਉਹਨਾਂ ਇੰਟਰਸਟ ਕੈਚ ਔਨ ਨਹੀਂ ਕੀਤਾ ਸੀ, ਕਿਉਂਕਿ ਇੱਕ ਚਲਾ ਗਿਆ, ਫਿਰ ਸਾਰਾ ਜਿਹੜਾ ਹੈ ਮਾਹੌਲ ਬਦਲ ਗਿਆ ਹੈ।
ਵੀ ਨਮਨ ਇਸ ਗਰਾਊਂਡ 'ਚ ਹੀ ਜੰਮਪਲ ਖੇਡਿਆ ਉਹ। ਬੇਸ਼ੱਕ ਉਹਦਾ ਜਨਮ ਅੰਬਾਲੇ ਦਾ, ਪਰ ਜਿੰਨਾ ਉਹਦਾ ਕ੍ਰਿਕਟਿੰਗ ਸਫ਼ਰ ਹੈ, ਉਹ Faridkot ਤੋਂ ਸ਼ੁਰੂ ਹੋਇਆ। ਤੇ ਉਹਦੇ ਫਾਦਰ ਸਾਹਿਬ ਸ਼੍ਰੀ ਨਰੇਸ਼ ਧੀਰ ਜੀ ਸਾਡੇ ਨਾਲ ਦੇ ਨਾਲ ਹੀ ਨੇ। ਇਹ ਉਹ ਫਾਦਰ ਨੇ ਜਿਹੜੇ ਬੱਚਿਆਂ ਨੂੰ, ਕਈ ਫਾਦਰ ਹੁੰਦੇ ਆ ਵੀ ਬੱਚਿਆਂ ਨੂੰ ਗੇਮਾਂ ਤੋਂ ਰੋਕਦੇ ਆ, ਪਰ ਇਹ ਸਕੂਲ ਦੇ ਵਿੱਚੋਂ ਖੁਦ ਛੁੱਟੀ ਦਵਾ ਕੇ ਲਿਆਂਦੇ ਸੀ ਵੀ ਇਹ ਬੱਚਾ ਖੇਲੇ, ਤੇ ਜਿਹਦਾ ਫਲ ਅੱਜ ਇਹਨਾਂ ਦੀ ਮਿਹਨਤ ਦਾ ਇਹਨਾਂ ਨੂੰ ਮਿਲਿਆ। ਬੱਚਾ ਪਹਿਲਾਂ ਇੱਥੋਂ Faridkot ਡਿਸਟ੍ਰਿਕਟ ਤੋਂ ਸੈਕਟਰੀ ਸਾਹਿਬ ਦੀ ਰਹਿਨੁਮਾਈ ਹੇਠ ਤੇ ਉਸ ਬੱਚੇ ਨੇ ਡਿਸਟ੍ਰਿਕਟ ਤੋਂ ਸ਼ੁਰੂ ਕੀਤਾ, ਪੰਜਾਬ ਦੀ ਟੀਮ ਵਿੱਚ ਗਿਆ, ਜੂਨੀਅਰ 'ਚ ਗਿਆ, ਫਿਰ ਰਣਜੀ ਟਰੋਫੀ ਖੇਡਿਆ ਜੀ। ਰਣਜੀ ਟਰੋਫੀ ਜਿਹੜੀ ਇੱਕ ਪੰਜਾਬ ਦਾ ਇੱਦਾਂ ਮਾਧਿਅਮ ਹੈ, ਇਹ ਟਰੋਫੀ ਜਿਹ 'ਚ ਮਤਲਬ ਆਲ ਇੰਡੀਆ ਦਾ ਜਿਹੜਾ ਟੂਰਨਾਮੈਂਟ ਆ, ਜਿਹ 'ਚੋਂ ਜਿਹੜੇ ਪਲੇਅਰ ਤਰਾਸ਼ੇ ਜਾਂਦੇ ਆ ਨੈਸ਼ਨਲ ਇੰਟਰਨੈਸ਼ਨਲ ਲੈਵਲ ਲਈ। ਉਸ ਤੋਂ ਬਾਅਦ ਲਾਸਟ ਈਅਰ ਇਹ ਬੱਚਾ ਮੁੰਬਈ ਇੰਡੀਅਨ ਨੇ ਬੇਸ ਪ੍ਰਾਈਸ ਤੇ 20 ਲੱਖ ਰੁਪਏ ਤੇ ਇਹਨੂੰ ਚੱਕਿਆ ਸੀਗਾ, ਪਰ ਇਸ ਸਾਲ ਉਹਦੀ ਬੋਲੀ 'ਚ ਆਇਆ। ਬੋਲੀ ਦੇ ਵਿੱਚ ਉਹ ਫਿਰ ਮੁੰਬਈ ਇੰਡੀਅਨ ਨੇ 5.25 ਕਰੋੜ ਰੁਪਏ ਦਾ ਖਰੀਦਿਆ, ਜਿਸ ਦਾ ਸਾਨੂੰ ਸਾਰੇ ਫਰੀਦਕੋਟੀਆਂ ਨੂੰ ਬਹੁਤ ਮਾਣ ਆ। ਤੇ ਉਹ ਬੱਚਾ ਇਸ ਦੇ ਲਾਇਕ ਵੀ ਸੀ, ਕਿਉਂਕਿ ਜਿੰਨੀ ਉਹ ਬੱਚੇ ਨੇ ਪਰਫਾਰਮੈਂਸ ਕੀਤੀ ਹੈ, ਜੋ ਬੱਚੇ ਨੇ ਮਿਹਨਤ ਕੀਤੀ ਹੈ, ਉਹਦਾ ਫਲ ਉਹਨੂੰ ਹੁਣ ਮਿਲਿਆ ਜੀ।
ਨਮਨ ਆਪਣੇ Faridkot ਤੋਂ ਹੀ ਆਗੇ ਉਭਰ ਕੇ ਆਏ ਹੈਗੇ ਤੇ ਉਹਨਾਂ ਦੀ ਇਸ ਸ਼ਾਨਦਾਰ ਉਪਲਬਧੀ ਲਈ ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ। It's a great achievement and ਉਹਨਾਂ ਦੀ ਪੂਰੀ ਟੀਮ, ਉਹਨਾਂ ਦੇ ਪੇਰੈਂਟਸ, ਯਹਾਂ ਦੇ ਕੋਚ ਜਿਨ੍ਹਾਂ ਜਿਨ੍ਹਾਂ ਵੱਲੋਂ ਉਹਨਾਂ ਨੂੰ ਸਵਾਰਾ ਗਿਆ, ਉਹਨਾਂ ਨੂੰ ਉਹ ਵਧਾਈ ਦੇ ਪਾਤਰ ਹੈ। ਤੇ ਇਹ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਕਾफ़ी अच्छा काम कर रही है। अभी भी काफ़ी सारे बच्चे ट्रेनिंग ਲੈਂਦੇ ਹੈਗੇ ਐਂਡ I am sure ਕਿ ਇਹ ਜੋ ਜਿਹੜੀ ਉਪਲਬਧੀ ਹੈ, ਉਸ ਤੋਂ ਬਹੁਤ ਸਾਰੇ ਨਮਨ ਬਣ ਕੇ ਆਗੇ ਨਿਕਲਣਗੇ। And I
ਤੁਸੀਂ ਵੀ ਇਸ ਗਰਾਊਂਡ 'ਚ ਖੇਡਦੇ ਹੋ?
Yes, but not as good as Naman. So I once again congratulate him and I hope that वो इस बार IPL में सबसे ज़्यादा रन बनाए।